ਇਹ ਆ ਗਈਆਂ ਜੀ ਫਲਾਵਰ ਦੀਆਂ ਦੁਕਾਨਾਂ, ਇਹ ਵੀ ਦੇਖ ਸਕਦੇ ਹੋ ਤੁਸੀਂ। ਇਹ ਆ ਗਈਆਂ ਜੀ ਫਲਾਵਰ ਦੀਆਂ ਦੁਕਾਨਾਂ ਨੇ ਜੀ। ਇਹ ਆ ਗਏ ਜੀ, ਅੱਜ ਸੇਲ ਲੱਗੀ ਆ ਜੀ ਗੈਸ ਚੁੱਲ੍ਹੇ ਦੀ। ਇਹ ਆ ਗਈ ਆ ਜੀ ਫਰੈਂਡ ਕਿਚਨ ਸੈਂਟਰ। ਇੱਥੇ ਹਰ ਪ੍ਰਕਾਰ ਦੇ ਨਵੇਂ ਚੁੱਲ੍ਹੇ, ਭੱਠੀਆਂ, ਮਿਕਸੀਆਂ ਤੇ ਵਧਾਣੀਆਂ, ਜੂਸਰ, ਗ੍ਰਾਈਂਡਰ ਮਿਲਦੇ ਹਨ। ਤੇ ਰਿਪੇਅਰ ਦਾ ਇੱਥੇ ਰਿਪੇਅਰ ਵੀ ਕੀਤੀ ਜਾਂਦੀ ਆ। ਆਹ ਦੇਖੋ ਜੀ, ਆਹ ਨਵੇਂ ਚੁੱਲ੍ਹੇ ਅੱਜ ਸੇਲ ਹੋ ਰਹੇ ਨੇ। ਦਿਵਾਲੀ ਦੇ ਮੌਕੇ ਤੇ ਇਹਨਾਂ ਨੇ ਸੇਲ ਲਗਾ ਰੱਖੀ ਆ ਜੀ। ਆ ਵੀ ਦੇਖ ਸਕਦੇ ਹੋ ਜੀ, ਆਹ ਗੈਸ ਵਾਲੀਆਂ ਭੱਠੀਆਂ ਜੀ, ਨਵੀਆਂ ਬਿਲਕੁਲ।
ਕੀ ਚੈਨਲ ਹੈ ਜੀ ਆਪਣਾ? ਲੋਕਲ ਹੋ ਤੁਸੀਂ?
ਇਹ ਹੈਗੇ ਜੀ ਦੁਕਾਨ ਦੇ ਓਨਰ।
ਹਾਂਜੀ,
ਹਾਂਜੀ, ਕੀ ਹਾਲ ਆ ਜੀ?
ਬਹੁਤ ਵਧੀਆ ਜੀ।
ਠੀਕ ਹੋ?
ਹਾਂਜੀ।
ਤੇ ਤੁਸੀਂ ਓਨਰ ਹੋ ਨਾ ਦੁਕਾਨ ਦੇ?
ਹਾਂਜੀ ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਮੁਹੰਮਦ ਅਜ਼ਹਰ।
ਮੁਹੰਮਦ ਅਜਰ।
ਅਜ਼ਹਰ। ਹਾਂਜੀ।
ਆਪਣੇ ਕੀ ਕੀ ਸਮਾਨ ਆ ਤੁਹਾਡੇ ਕੋਲੇ?
ਸਾਡੇ ਲਈ ਚੁੱਲ੍ਹੇ ਹੋ ਗਏ ਸਰ, ਮਿਕਸੀਆਂ ਹੋ ਗਈਆਂ, ਗ੍ਰਾਈਂਡਰ ਹੋ ਗਏ, ਜਿੱਦਾਂ ਕਿ ਇੰਡਕਸ਼ਨ ਚੁੱਲ੍ਹੇ ਹੋ ਗਏ ਔਰ ਰੈਗੂਲੇਟਰ ਵਗੈਰਾ ਰਿਪੇਅਰ ਕਰਦੇ ਹਾਂ, ਗੀਜ਼ਰ ਹੋ ਗਏ ਔਰ ਭੱਠੀਆਂ ਹੋ ਗਈਆਂ, ਗੈਸੀ ਭੱਠੀਆਂ ਹੋ ਗਈਆਂ। ਹਾਂਜੀ।
ਇਹ ਆਪਣੀ ਕਿੱਥੇ ਕਰਕੇ ਦੁਕਾਨ ਹੈ ਜੀ?
ਸਰ, ਸਾਡੀ ਦੁਕਾਨ ਹੈਗੀ ਹੈ ਨੀਅਰ ਪਿਪਲੀ ਪੈਟਰੋਲ ਪੰਪ ਸਾਹਮਣੇ ਵਿਨੋਦ ਡਾਕਟਰ, ਬਿਲਕੁਲ ਲੋਕੇਸ਼ਨ ਹੈਗੀ ਆਪਣੀ।
ਮੇਨ ਲੋਕੇਸ਼ਨ ਹੈਗੀ ਆ ਪਿਪਲੀ ਵੱਲ ਪੈਟਰੋਲ ਪੰਪ ਬਿਲਕੁਲ ਸਾਹਮਣੇ ਤੇ ਵਿਨੋਦ ਹਸਪੀਟਲ।
ਮੇਨ ਲੋਕੇਸ਼ਨ ਆ ਪਿਪਲੀ ਪੈਟਰੋਲ ਪੰਪ। ਤੇ ਕੋਲੇ ਨਾਲੋਂ ਸਾਰਿਆਂ ਨਾਲੋਂ ਸਸਤੇ ਰੇਟ ਆਪਣੇ ਨੇ, ਗਰੰਟੀ ਹੈ ਰੇਟ ਦੀ। ਜੋ ਰੇਟ ਅਸੀਂ ਦੇ ਦਾਂਗੇ ਉਹ ਮਲੇਰਕੋਟਲੇ 'ਚ ਕੋਈ ਨਹੀਂ ਦੇ ਸਕਦਾ, ਕਿਉਂਕਿ ਸਾਡੇ ਲਵੇ ਮਾਲ ਸਿੱਧਾ ਆਉਂਦਾ। ਇਹ ਕ੍ਰੈਡਿਟ ਤੇ ਅਸੀਂ ਕੈਸ਼ ਲੈਂਦੇ ਹਾਂ। ਸਾਡਾ ਕੰਮ ਹੈਗਾ ਬਿਲਕੁਲ ਜੈਨੂਨ। ਸਾਡੀ ਨਵੀਂ ਦੁਕਾਨਦਾਰੀ ਹੈ, ਇਸ ਕਰਕੇ ਅਸੀਂ ਘੱਟ ਮਾਰਜਨ ਤੇ ਕੰਮ ਕਰ ਰਹੇ ਹਾਂ, ਬਹੁਤ ਜ਼ਿਆਦਾ ਘੱਟ ਮਾਰਜਨ ਤੇ।
ਲੈ ਵੀ ਦੋਸਤੋ, ਪਟਾਕੇ ਬਾਜੀ ਚੱਲ ਰਹੀ ਆ।
ਓਏ ਆ ਜਾ ਪਰੀ, ਆ ਜਾ ਯਾਰ,
ਦੇਖੋ ਹੁਣ ਇਹਨੂੰ ਤੋਪੜਾ ਕਹਿੰਦੇ ਨੇ ਜੀ, ਇਹ ਦੇਸੀ।
ਆ ਜਾ
ਆ ਦੇਖੋ ਮੋਹਿਤ ਚਲਾਊਗਾ ਤੇ ਆ ਦੇਖੋ ਨਾਲ ਮੋਹਿਤ ਦੀ ਵਾਈਫ।
ਇੱਧਰ ਆ। ਫੜ ਇੱਥੇ ਮੂਹਰੇ ਫੜ, ਜਿੱਥੇ ਮੈਂ ਫੜਿਆ ਉਹ ਤੋਂ ਫੜ ਥੱਲੇ ਤੋਂ। ਹਾਂ ਹਾਂ, ਮਾਰ
ਆ ਵਾਹ,
ਬੜੀ ਕਰਾ ਯਾਰ।
ਹਲਾ ਹਬੀਬੀ, ਡੈਡੀ ਜੀ, ਵੱਡਾ ਧਮਾਕਾ ਹੋਣ ਲੱਗਿਆ ਹੁਣ।
ਪਟਾਕੇ ਚਲਾ ਰਹੇ ਆ ਜੀ ਅਸੀਂ। ਦੇਖੋ
ਚੱਲ ਆ ਡੈਡੀ, ਉੱਥੇ ਰੱਖੋ ਤੇ ਚੱਲੂਗਾ ਹੁਣ।
ਆ ਮੁੰਡੇ ਸਾਰੇ ਚਲਾ ਰਹੇ ਨੇ ਪਟਾਕੇ।
ਚਲਾ, ਹਾਂ ਚਲਾ ਤੂੰ।
ਗੱਡੀ ਆਉਂਦੀ, ਰੁਕ ਜਾ।
ਡਰਪੋਕ ਜਿਹਾ।
ਤੈਨੂੰ ਕਿਹਾ ਗੱਡੀ ਆਉਂਦੀ, ਰੁਕ ਜਾ।
ਕੋਈ ਗੱਲ ਨਹੀਂ।
ਗੱਡੀ ਕਿਹੜਾ ਖਾਣ ਲੱਗੀ ਆ?
ਆ ਦੇਖੋ ਜੀ, ਹੁਣ ਪਟਾਕਾ ਚੱਲੂਗਾ।
ਉਹਦੇ ਹੱਥ ਤਾਂ ਕੰਬਣ ਲੱਗੇ।
ਹਵਾ ਆ ਰਹੀ ਆ, ਹਵਾ।
ਪੱਲੇ ਓਏ, ਹਵਾ ਦਾ ਲੱਗ, ਇਹ ਚਲਾਊ ਬੰਬ।
ਮਾੜੇ।
ਆ ਜਰਾ ਧਮਾਕਾ।
ਇਹ ਤਾਂ ਫੁਸਕੀ ਨਿਕਲੀ।
ਲੈ ਸੱਚਨ।
ਹਾਂ ਜੀ, ਪਟਾਕੇ ਤੇ ਪਟਾਸ। ਹਾਂ ਜੀ, ਚਲਾਵੇ।
ਲਾਓ।
ਲੈ।
ਮੋਮਬੱਤੀ ਲੈ ਲਈ ਦੀ ਹੁੰਦੀ ਆ।
ਉੱਪਰ।
ਹਾਂ, ਓਏ ਹੋਏ ਹੋ।
ਏਦਾਂ ਵੱਜਦੀ ਆ ਇਹ।
ਥੱਲੇ ਜਾ ਥੱਲੇ।
ਲਾ ਕੇ ਰੱਖੀ ਜਾਂਦੀ।
ਇਹਨੂੰ ਪਤਾ।
ਹਵਾ ਵੱਜ ਜਾਂਦੀ ਯਾਰ।
ਉੱਪਰ ਕਰੋ, ਉੱਪਰ ਉੱਪਰ ਕਰ।
ਵਾਈਕਲ ਦੇਖ ਲਓ।
ਰੋਕ ਰੋਕ ਰੋਕ, ਬਾਈ ਤਾਂ ਮਰ ਜਾਂਦੀ।
ਤੁਹਾਡੇ ਘਰ ਵਾਲੇ ਵਧੀਆ ਕੋਈ ਨਹੀਂ ਆਉਂਦਾ ਨਾ।
ਬਸ ਨਿੱਕੀ ਆਉਂਦਾ।
ਭਾਈ ਨਹੀਂ ਯਾਰ ਹਵਾ
ਨਿੱਕੀ ਯਾਰ ਗੱਲਾਂ ਅਸਲੇ ਜਿਹੀਆਂ ਕਰਦਾ, ਬੰਬਾ ਤੋਂ ਡਰੀ ਜਾਂਦਾ ਆ।
ਹੈ।
ਨਿੱਕੀ ਗੱਲਾਂ ਅਸਲੇ ਦੀਆਂ ਕਰਦਾ, ਮੈਂ ਅਸਲੇ ਰੱਖੀ ਆ। ਜਦੋਂ ਬੰਬ ਚੱਲਦੇ ਭੱਜ ਜਾਂਦੇ, ਮੂੰਹ ਤੋਂ ਨਿਕਲਦਾ ਯਾਰ।
ਮੋਮਬੱਤੀ ਲੈ ਲਿਆ ਤੋ ਯਾਰ ਇੱਕ।
ਲਾ ਕੇ ਰੱਖਣੀ ਪੈਂਦੀ ਮੋਟੀ ਭਾਈ, ਪਹਿਲੀ ਚੱਕ ਲੈਂਦਾ ਉੱਪਰ।
ਓ ਮੋਮਬੱਤੀ ਲੈ ਲਈ ਦੀ ਹੁੰਦੀ ਆ।
ਲਾ ਕੇ ਰੱਖਣੀ ਪੈਂਦੀ ਆ ਉਹਨੂੰ ਅੱਗ।
ਤੈਨੂੰ ਕਿਹਾ ਇੱਧਰ ਆ ਜਾ, ਸੁਣਿਆ ਨਹੀਂ? ਲੈ ਹੁਣ ਤੈਨੂੰ ਮੈਂ ਦੱਸੂ ਪਤਾ ਫਿਰ।
ਹਾਂ, ਗੱਡੀ ਵੀ ਖਾਣ ਲੱਗਿਆ ਉਹ।
ਤੂੰ ਤਾਂ ਤੀਲਾ ਖਤਮ ਕਰੀ ਜਾਓਗੇ, ਮੋਮਬੱਤੀ ਲੈ ਲਓ।
ਮੈਂ ਲਾਸਟ ਲਾ ਕੇ ਦੇਖਦੇ ਆ।
ਤੈਨੂੰ ਅਸਰ ਹੀ ਨਹੀਂ ਕਿਸੇ ਦਾ।
ਲੈ ਜਾਂਦੇ ਡੱਬੀ ਦੇ,
ਮੁਹੱਬਤ ਦੇ ਅੰਦਰ ਵੀ ਚੱਕ ਲੈ ਸੱਜਣ।
ਸਾਲੀ ਮੱਛੀ ਲੂ ਹੋ ਗਈ ਸੀ।
ਡੱਬੀ ਦੇ।
ਕੈਂਡਲ ਚੱਕ ਲੈ ਅੰਦਰੋਂ।
ਲਾ ਕੇ ਰੱਖੋ, ਲਾ ਕੇ ਰੱਖੋ। ਉੱਪਰ ਨੂੰ ਕਰ ਦੋ ਕੈਮਰਾ।
ਮੈਂ ਤਾਂ ਚਲੋ ਸਾਰੇ ਬੰਬ ਹੋ ਗਏ।
ਚੱਲ ਬਸ ਕਰੋ ਹੁਣ, ਬਸ ਕਰੋ,
ਆ ਦੇਖ ਲੈ, ਮੇਰੀ ਗੱਲ ਸੁਣ ਲਾ, ਆ ਸਾਰੇ ਤੇਰੇ ਆ, ਜਿੰਨੇ ਮਰਜ਼ੀ ਚਲਾ ਲਾ।
ਬਸ ਕਰੋ, ਕੱਲ ਨੂੰ ਚਲਾ ਲਿਓ ਹੁਣ।
ਰੱਖ ਲੈ
ਫੜ।
ਸਾਡੇ ਕਿਹੜੇ ਆ?
ਇਹ ਲੈ ਕੇ ਜਾਣੇ ਮੋਂਟੀ ਨਾਲ ਚੱਲਣ
ਫੜ, ਕਿੱਥੇ ਲੈ ਕੇ ਆਉਣੇ ਆਪਾਂ?
ਆ ਕੀ ਗੱਡੀ ਇਹਨਾਂ
ਚੱਲੋ, ਕਿੱਥੇ ਚਲਾਉਣੇ ਆਪਾਂ?
ਚਲਾਉਣੇ ਨਹੀਂ।
ਟਾਈਮ ਹੀ ਨਹੀਂ ਹੋਣਾ। ਮਾਈਕਲ ਨੋ ਬੇਟਾ,
ਹਾਂ ਜੀ, ਆਪਣੇ ਮੋਹਿਤ
ਡੱਬੀ ਦਿਓ।
ਸ਼ੋਰਟ ਚਲਾਉਣ।
ਸ਼ਾਰਟ ਚਲਾਉਣ ਲੱਗਿਆ ਤੇ ਤੁਹਾਨੂੰ ਦਿਖਾਉਣੇ ਆ ਸ਼ਾਰਟ।
ਲਾ ਕੇ ਰੱਖੋ ਭਾਈ।
ਆਹ ਘੈਂਟ ਆ ਯਾਰ।
ਲੋਕਾਂ ਨੇ ਕਹਿਣਾ ਅੱਜ ਡਾਕਟਰ ਨੂੰ ਇੰਨੇ ਪੈਸੇ ਫੂਕੇ।
ਥੋੜਾ ਦੂਰ ਚਲਾ ਜੰਟ, ਥੋੜਾ ਦੂਰ ਚਲਾ ਯਾਰ ਪਰਲੇ ਪਾਸੇ।
ਲਓ ਜੀ, ਹੋਰ ਇੱਕ ਪਟਾਕਾ।
ਥੋੜਾ ਅੱਗੇ ਨੂੰ ਲੱਗ, ਅੱਗੇ ਲੈ ਨਾਲ ਆਪਣਾ ਮਾਈਕਲ ਜਿਹਾ।
ਓਏ
ਹੁਣ ਤੋਪੜਾ ਹੀ ਵੀ ਆਇਆ ਨੇ ਤਾਂ।
ਪਾਪਾ ਆ ਦੇਖੀ ਹੈ।
ਇਹ ਵੀ ਚਲਾਵਾਂਗੇ ਨਾਲ, ਇਹ ਵੀ ਚਲਾਵਾਂਗੇ, ਬਾਅਦ ਚ ਚਲਾਵਾਂਗੇ ਆਪਾਂ।
ਨਹੀਂ ਤਾਂ ਮੈਂ ਦੇਖਣਾ ਚਾਹੁੰਦਾ।
ਦੇਖ ਲਾ
ਖੋਲ ਕੇ ਦਿਓ, ਖੋਲ ਕੇ।
ਵਾਹ,
ਯਾਰ। ਮੰਮੀ ਆ ਜਾ, ਤੋਪੜਾ ਚਲਾਈਏ ਆਪਾਂ। ਮੈਂ ਚਲਾਉਣਾ ਥੋੜਾ।
ਮੈਂ ਚਲਾਉਣਾ, ਮੈਨੂੰ ਨਹੀਂ ਪਤਾ।
ਖੜਕਾ ਕੇ
ਲਓ ਜੀ,
ਫੜੋ ਇਹਨੂੰ,
ਮੈਡਮ ਵੀ ਚਲਾਉਣ ਲੱਗੀ ਆ ਜੀ ਤੋਪੜਾ।
ਫੜੋ ਫੜੋ ਫੜੋ, ਤੂੰ ਫੜੋ ਇੱਧਰੋਂ, ਇੱਧਰ ਫੜੋ, ਇੱਧਰ ਬਲੈਕ ਹੈਂਡਲ ਤੋਂ।
ਥੱਲੇ ਫੜੋ, ਉਹ ਬਲੈਕ ਜੀ ਹੈਂਡਲ ਤੋਂ, ਬਲੈਕ ਹੈਂਡਲ ਤੋਂ।
ਹਾਂ ਹਾਂ ਹਾਂ, ਇਹਦਾ ਫੜ ਕੇ ਮਾਰੋ ਮਾਰੋ।
ਓ ਵਾਹ,
ਮਾਤਾ ਡੈਡੀ ਅਨਾਰ ਦੀ, ਡੈਡੀ ਅਨਾਰ ਦੇ ਰਹਿ ਗਲਾ।
ਅਨਾਰ ਵੀ ਕੱਢ ਲੈਣ।
ਇੰਨੇ ਕੱਢੇ ਨੇ।
ਹੋਰ ਦੇ ਦੇ ਆ, ਦੇ ਦੇ ਇਹਨੂੰ ਮਾਰ ਪਾ ਚਲਾਉਣੇ ਆਪਾਂ ਸਾਰੇ ਜਾਣੇ।
ਇਹ ਪਾਪਾ ਨੇ ਪਾਪਾ ਮੈਨੂੰ ਦਿਓ।
ਇਹਦੇ ਪਰਨੀਤ ਵਿੱਚ ਰੱਖਣੀ ਸਾਲੇ ਕੱਟੇ ਜਾਣਾ।
ਪਾਪਾ, ਮੈਂ ਵੀ ਚੱਲੂੰਗਾ।
ਆ ਲੱਗਿਆ ਜੀ ਅਨਾਰ ਚੱਲਣ।
ਉਹ ਆ ਰਿਹਾ ਪਿੱਛੇ ਮੋਟਰਸਾਈਕਲ।
ਕੋਈ ਗੱਲ ਨਹੀਂ, ਲੰਘ ਜੂ ਗੱਲ ਰੋਕ ਲੂ।
ਕੋਈ ਨਹੀਂ।
ਸਾਈਡ ਤੇ ਹੋ ਜਾ ਬੇਟਾ।
ਇਹ ਸਾਲਾ ਚੱਲੂਗਾ ਨਾ ਜਿਹੜੀ। ਓਏ ਇੱਥੇ ਸਾਈਡ ਤੇ ਹੋ ਜਾ, ਕਈ ਵਾਰੀ ਉਹ ਹੁੰਦਾ ਇਹ।
ਓ ਬੱਲੇ ਹਬੀਬੀ।
ਆ ਫੜ, ਚੱਕ ਲੈ, ਇੱਥੇ ਪਿਆ।
ਇਹ ਆ ਜਾ, ਫੁੱਲ ਝੜੀ ਚਲਾਈਏ। ਆ ਜਾ, ਫੁੱਲ ਝੜੀ ਚਲਾਈਏ। ਆ ਜਾ, ਹੁਣ ਇਹ ਵੀ ਚਲਾਉਣ ਨੂੰ ਕੀ ਹੁੰਦਾ, ਆ ਜਾ।
ਮੈਂ ਚਲਾਉਂਗਾ, ਮੈਂ ਚਲਾਉਂਗਾ।
ਹੈਂ,
ਜੈ ਗਣੇਸ਼।
ਚੱਲ ਚਾਹ ਤੋਂ ਬਾਅਦ,
ਮੁੰਡੀ ਪਰ ਆ ਜਾਏ।
ਚਾਹ ਤੋਂ ਬਾਅਦ ਆ ਜੀ ਫਿਰ।
ਪਾਪਾ, ਮੈਂ ਚਲਾਉਂਗਾ। ਆ ਫੜ ਲਓ। ਨਹੀਂ,
ਹੈਲੋ,
ਹੋ ਗਿਆ, ਹੋ ਗਿਆ, ਹੋ ਗਿਆ ਸਟਾਰਟ।
ਉਹ ਨਾਰ ਚਲਾ ਲਾ।
ਹਾਂ,
ਕਹਿੰਦਾ ਅੱਜ ਪਾ ਕੇ ਕਹਿੰਦਾ ਨਹੀਂ, ਮੈਂ ਤੇਰੀ ਹੁਮ ਹਮਾ ਕੇ ਵੇਟ ਕਰਾਂਗਾ। ਆ ਜਿਓ।
ਪਿੱਛੇ ਨੂੰ ਕਰਨਾ ਹੁੰਦਾ।
ਛੇ ਹੋ ਜਾਣਾ।
ਇਹ ਚੱਲਣ ਲੱਗੀ ਆ ਜੀ ਫੁੱਲ ਝੜੀ।
ਉਹ ਗਲਤ ਲਈ ਜਾਂਦਾ ਤੂੰ ਮਾਮਾ।
ਮੈਂ ਫੜਾ ਲਾ ਕੇ
ਤੇ ਦੋੜੇ
ਹੋਰ ਲਾ ਜੰਟੇ ਨੂੰ ਅੱਗ ਲਾ।
ਅੱਛਾ, ਫੁੱਲ ਝੜੀਆਂ ਚਲਾਵਾਂਗੇ ਦੋਸਤੋ।
ਹਾਂਜੀ ਦੋਸਤੋ, ਆਪਾਂ ਹੁਣ ਚਲਾਉਣ ਲੱਗੇ ਆ ਫੁੱਲ ਝੜੀਆਂ।
ਹੈਲੋ ਗਾਇਸ, ਫੁੱਲ ਝੜੀ ਚਲਾਵਾਂਗੇ ਗਾਇਸ।
ਦਿਖਾਉਂਦੇ ਆ ਤੁਹਾਨੂੰ ਫੁੱਲ ਝੜੀਆਂ ਵੀ।
ਸਾਡੀ ਸਾਡੀ ਵੀ ਦਾਦੀ।
ਮੈਂ ਤਾਂ ਮਾਈਕਲ ਡਾਕਟਰ ਸਟ੍ਰੇਂਜ ਬਣ ਗਏ।
ਜਦੋਂ ਨਾ ਥੋੜੀ ਜਿਹੀ ਮੋਟੀ ਉਹ ਹੋ ਜਾਊਗੀ, ਉਦੋਂ ਲਾਈ ਵਿੱਚ ਚੱਲਣ ਲੱਗੂਗੀ ਨਾ, ਤੋਪਣਾ
ਆਹੀ ਪਿਆ।
ਮੈਂ ਕੱਲਾ ਕਰੂੰਗਾ।
ਸ਼ੁਰੂ ਕਰੀ।
ਜਾਦੂਗਰ ਬਣ ਗਿਆ ਡਾਕਟਰ ਸਟ੍ਰੇਂਜ। ਓਏ।
ਇੱਥੇ ਸਾਹਮਣੇ ਨੂੰ ਬਣਾ, ਇੱਧਰਲੀ ਬੋਟੇ, ਇੱਧਰ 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 ਆਓ, ਇੱਧਰ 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 ਨੂੰ ਆਓ ਤੁਸੀਂ, ਉੱਧਰੋਂ ਬਣਾਓ, ਬਟ ਘਰ ਦੀ ਵਿੱਚ ਲਾਓ।
ਆ ਇੱਕ ਮਿੰਟ।
ਹਾਂਜੀ ਦੱਸੋ।
ਦਾਦੀ।
ਇੱਧਰ ਨੂੰ ਆ ਬਣੋ, ਇੱਧਰ ਸਾਹਮਣੇ ਤੋਂ ਬਣਾ, ਇੱਧਰ ਨੂੰ ਹੋ ਜਾਓ ਪਰੇ। ਉੱਥੇ ਸਾਹਮਣੇ ਫੜ ਕੇ ਬਣਾ ਯਾਰ।
ਓ ਯਾਰ ਬ- ਬਣਦੀ ਨਹੀਂ, ਤੁਹਾਨੂੰ ਨਹੀਂ ਪਤਾ ਹੈਗਾ। ਆ ਜਾਓ। ਹਾਂ, ਚਲਾਓ ਤਾਂ ਬਸ। ਨਹੀਂ ਨਹੀਂ, ਸਿੱਧਾ ਚਲਾਓ, ਸਿੱਧਾ ਚਲਾਓ। ਜਿੱਦਾਂ ਪਹਿਲੇ ਚਲਾਇਆ ਉਦਾਂ ਚਲਾਓ ਬਸ। ਸਿੱਧਾ ਕਰੋ ਬਸ ਇਹਨੂੰ। ਹਾਂ।